ਪਿਆਰੇ ਬੱਚੋ, ਅੱਜ ਆਪਾਂ Class fifth ਗਣਿਤ ਦੀ ਦੁਨੀਆ ਚੈਪਟਰ ਨੰਬਰ ਸੈਕਿੰਡ ਦੇ ਐਮ ਸੀ ਕਿਊਜ਼ ਆਪਾਂ ਅੱਜ ਕਰਾਂਗੇ। ਪਹਿਲਾ ਸਵਾਲ ਹੈ ਪੈਂਹਠ ਹਜ਼ਾਰ ਚਾਰ ਸੌ ਬੱਤੀ ਪਲੱਸ ਚੌਂਤੀ ਹਜ਼ਾਰ ਪੰਜ ਸੌ ਅਠਾਹਠ। ਕੀ ਆਨਸਰ ਆਊਗਾ? ਪੈਂਹਠ ਹਜ਼ਾਰ ਚਾਰ ਸੌ ਬੱਤੀ ਪਲੱਸ ਚੌਂਤੀ ਹਜ਼ਾਰ ਪੰਜ ਸੌ ਅਠਾਹਠ, ਇਹਨਾਂ ਦਾ ਜੋੜ ਕਰਨਾ ਹੈ। ਜ਼ੀਰੋ, ਇੱਕ ਕੈਰੀ, ਛੇ ਤੇ ਤਿੰਨ ਨੌ ਤੇ ਇੱਕ ਦਸ, ਇੱਕ ਕੈਰੀ, ਪੰਜ ਪੰਜ ਦਸ, ਇੱਕ ਕੈਰੀ, ਪੰਜ ਪੰਜ ਦਸ, ਇੱਕ ਕੈਰੀ, ਛੇ ਤੇ ਇੱਕ ਸੱਤ ਤੇ ਤਿੰਨ ਦਸ। ਕਿੰਨਾ ਹੋ ਗਿਆ? ਇਹ ਹੋ ਗਿਆ ਬੱਚੋ ਇੱਕ ਲੱਖ। ਇੱਕ ਲੱਖ ਕਿਹੜਾ? ਆਪਸ਼ਨ ਨੰਬਰ ਬੀ। ਠੀਕ ਹੈ ਬੱਚੋ, ਅੱਗੇ ਦੇਖੋ। ਪੈਂਤੀ ਹਜ਼ਾਰ ਚਾਰ ਸੌ ਛੇ, ਪੱਚੀ ਸੌ ਅੱਸੀ, ਤਰਤਾਲੀ ਹਜ਼ਾਰ ਦੋ ਸੌ ਇਕਵੰਜਾ। ਉਰੇ ਡੈਸ਼ ਦੇ ਰੱਖਿਆ, ਉਰੇ ਕੁਛ ਕੀ ਸੰਖਿਆ ਆਊਗੀ ਉਹ ਦੱਸਣਾ ਆਪਾਂ ਨੇ। ਤਰਤਾਲੀ ਹਜ਼ਾਰ ਦੋ ਸੌ ਇਕਵੰਜਾ ਤੇ ਉਰੇ ਪੈਂਤੀ ਹਜ਼ਾਰ ਚਾਰ ਸੌ ਛੇ। ਦੇਖੋ, ਪੈਂਤੀ ਹਜ਼ਾਰ ਚਾਰ ਸੌ, ਪੈਂਤੀ ਹਜ਼ਾਰ ਚਾਰ ਸੌ, ਤਰਤਾਲੀ ਦੋ ਸੌ ਇਕਵੰਜਾ, ਤਰਤਾਲੀ ਦੋ ਸੌ ਇਕਵੰਜਾ। ਤੇ ਹੁਣ ਕਿਹੜੀ ਰਹਿ ਗਈ? ਕਿਉਂਕਿ ਜੋੜ ਹੈ, ਵਿੱਚ ਬਰਾਬਰ ਦਾ ਨਿਸ਼ਾਨ ਹੈ, ਇਹਦਾ ਮਤਲਬ ਦੋਨੇ ਪਾਸੇ ਬਰਾਬਰ ਹੀ ਹੋਣਗੇ। ਆ ਰਹਿ ਗਿਆ, ਯਾਨੀ ਕਿ ਪੱਚੀ ਸੌ ਅੱਸੀ ਜਿਹੜੀ ਸੰਖਿਆ ਉੱਥੇ ਆਊਗੀ। ਅੱਗੇ ਦੇਖੋ ਬੱਚੋ, ਤੀਜਾ ਸਵਾਲ। ਜਦੋਂ ਕਿਸੇ ਤੇ ਵੀ ਆਪਾਂ ਜ਼ੀਰੋ ਜੋੜਦੇ ਆ, ਉਸ 'ਚ ਜ਼ੀਰੋ, ਕੋਈ ਫਰਕ ਨਹੀਂ ਪੈਂਦਾ, ਉਹੀ ਸੰਖਿਆ ਰਹਿੰਦੀ ਹੈ ਸੇਮ, ਤਾਂ ਕੀ ਸੰਖਿਆ ਹੋ ਜਾਊਗੀ? ਆ ਰਹੀ ਨੌ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ। ਜ਼ੀਰੋ ਨਾਲ ਕੋਈ ਫਰਕ ਨਹੀਂ ਪੈਂਦਾ ਬੱਚੋ। ਇੱਕ ਲੱਖ ਚੋਂ ਆਪਾਂ ਇੱਕ ਘਟਾ ਦਿਆਂਗੇ। ਦੇਖੋ, ਇੱਕ ਲੱਖ ਚੋਂ ਆਪਾਂ ਨੇ ਇੱਕ ਘਟਾਣਾ ਹੈ ਤਾਂ ਕੀ ਹੋ ਜਾਊਗਾ? ਆ ਦਸ, ਆ ਨੌ, ਆ ਦਸ, ਆ ਨੌ, ਆ ਦਸ, ਆ ਨੌ, ਆ ਦਸ, ਆ ਨੌ ਤੇ ਆ ਦਸ। ਦਸ ਚੋਂ ਇੱਕ ਗਏ ਨੌ, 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 ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ। ਠੀਕ ਹੈ ਬੱਚੋ, ਆ ਦੇਖੋ, ਅੱਗੇ ਦੇਖੋ ਬੱਚੋ, ਸਵਾਲ ਨੰਬਰ ਪੰਜ। ਸਿਮਰ ਕੋਲ ਪੰਜ ਹਜ਼ਾਰ ਅੱਠ ਸੌ ਬੱਤੀ ਹਨ ਅਤੇ ਉਸ ਦੀ ਭੈਣ ਪ੍ਰਭਜੋਤ ਕੋਲ ਤਿੰਨ ਹਜ਼ਾਰ ਪੰਜ ਸੌ ਪੈਂਹਠ ਰੁਪਏ ਹਨ। ਸਿਮਰ ਕੋਲ ਕਿੰਨੇ ਰੁਪਏ ਵੱਧ ਹਨ? ਵੱਧ ਪੁੱਛ ਲਿਆ, ਇਹਦਾ ਮਤਲਬ ਆਪਾਂ ਨੇ ਕੀ ਕਰਨਾ ਹੈ? ਘਟੋ ਕਰਨਾ ਹੈ। ਅੰਤਰ ਪੁੱਛਿਆ ਨਾ, ਇਹਦਾ ਮਤਲਬ ਆਪਾਂ ਨੇ ਘਟੋ ਕਰਨਾ ਹੈ। ਬਾਰਾਂ ਚੋਂ ਪੰਜ ਗਏ ਸੱਤ, ਬਾਰਾਂ ਚੋਂ ਛੇ ਗਏ ਛੇ, ਸੱਤ ਚੋਂ ਪੰਜ ਗਏ ਦੋ ਤੇ ਪੰਜ ਚੋਂ ਤਿੰਨ ਗਏ ਦੋ, ਯਾਨੀ ਕਿ ਦੋ ਹਜ਼ਾਰ ਦੋ ਸੌ ਸਤਾਹਠ। ਕਿੱਥੇ ਦੋ ਹਜ਼ਾਰ ਦੋ ਸੌ ਸਤਾਹਠ ਆ ਰਿਹਾ ਬੱਚੋ? ਠੀਕ ਹੈ, ਅੱਗੇ ਦੇਖੋ।
ਸੁਰ ਸੁਰਜੀਤ ਕੌਰ ਦੇ ਬੈਂਕ ਖਾਤੇ ਵਿੱਚ ਪੰਜਾਹ ਹਜ਼ਾਰ ਹਨ ਅਤੇ ਉਸ ਦੇ ਪਤੀ ਚਰਨ ਸਿੰਘ ਦੇ ਖਾਤੇ ਵਿੱਚ ਪੈਂਤੀ ਹਜ਼ਾਰ ਛੇ ਸੌ ਬਿਆਸੀ ਹਨ। ਉਹਨਾਂ ਦੋਵਾਂ ਦੇ ਖਾਤੇ ਵਿੱਚ ਕੁੱਲ ਕਿੰਨੀ ਰਾਸ਼ੀ ਹੈ? ਤਾਂ ਕੁੱਲ ਦਾ ਆਪਾਂ ਫਿਰ ਕੀ ਕਰਾਂਗੇ? ਜੋੜ ਕਰਾਂਗੇ। ਪੰਜਾਹ ਹਜ਼ਾਰ, ਪੈਂਤੀ ਹਜ਼ਾਰ ਛੇ ਸੌ ਬਿਆਸੀ, ਇਹਦਾ ਜੋੜ ਕਰਾਂਗੇ। ਦੋ ਅੱਠ ਛੇ ਪੰਜ ਅੱਠ ਕਿੰਨੇ? ਪਚਾਸੀ ਹਜ਼ਾਰ ਛੇ ਸੌ ਬਿਆਸੀ ਆ ਰਿਹਾ, ਆਪਸ਼ਨ ਨੰਬਰ ਸੀ। ਅੱਗੇ ਦੇਖੋ ਬੱਚੋ, ਕਿਸੇ ਕਸਬੇ ਦੀ ਆਬਾਦੀ ਬਾਰਾਂ ਹਜ਼ਾਰ ਅਠੱਤਰ ਹੈ। ਇਸ ਵਿੱਚ ਅਠਤਾਲੀ ਸੌ ਬਹੱਤਰ ਪੁਰਸ਼ ਤੇ ਸੰਤਾਲੀ ਸੌ ਉਨੱਤੀ ਔਰਤਾਂ ਹਨ ਅਤੇ ਬਾਕੀ ਬੱਚੇ। ਬੱਚਿਆਂ ਦੀ ਗਿਣਤੀ ਦੱਸੋ। ਤਾਂ ਦੇਖੋ ਬੱਚੋ, ਆਪਾਂ ਇਹਨਾਂ ਦੇ ਤਿੰਨਾਂ ਦੇ ਜਿਹੜੇ ਬੱਚੇ ਵੀ ਹੈ, ਇਹਨਾਂ ਤਿੰਨਾਂ ਦੀ ਜੇ ਗਿਣਤੀ ਦਾ ਜੋੜ ਇਹਦੇ ਬਾਰਾਂ ਹਜ਼ਾਰ ਅਠੱਤਰ ਤੋਂ ਬਰਾਬਰ ਆਊਗਾ। ਤਾਂ ਪਹਿਲੇ ਇਹਨਾਂ ਦੋਨਾਂ ਦਾ ਜੋੜ ਦੇਖ ਲੈਂਦੇ ਆਪਾਂ ਕਿੰਨਾ ਹੋਊਗਾ। ਅਠਤਾਲੀ ਹਜ਼ਾਰ, ਸੋਰੀ, ਅਠਤਾਲੀ ਸੌ ਬਹੱਤਰ ਤੇ ਸੰਤਾਲੀ ਸੌ ਉਨੱਤੀ ਕਿੰਨਾ ਆ ਗਿਆ? ਨੌ ਤੇ ਦੋ ਗਿਆਰਾਂ, ਇੱਕ, ਅੱਠ ਦੋ ਦਸ, ਇੱਕ, ਅੱਠ ਅੱਠ ਸੋਲਾਂ, ਇੱਕ, ਚਾਰ ਚਾਰ ਅੱਠ ਇੱਕ ਨੌ। ਠੀਕ ਹੈ, ਇਹ ਤਾਂ ਆ ਗਏ ਪੁਰਸ਼ ਤੇ ਔਰਤ ਦੋਨਾਂ ਦੀ ਗਿਣਤੀ। ਹੁਣ ਕੁੱਲ ਕਿੰਨੇ ਹੈ? ਕੁੱਲ ਹੈ ਬਾਰਾਂ ਹਜ਼ਾਰ ਅਠੱਤਰ। ਜੇ ਆਪਾਂ ਇਹ ਘਟਾ ਦਿਆਂਗੇ ਤਾਂ ਆਪਣੇ ਕੋਲ ਬੱਚੇ ਦੀ ਗਿਣਤੀ ਆ ਜਾਊਗੀ। ਤਾਂ ਘਟਾ ਦਿੰਦੇ ਆਪਾਂ। ਦਸ ਤੋਂ ਛੇ ਗਏ ਚਾਰ, ਗਿਆਰਾਂ ਚੋਂ ਨੌ ਗਏ ਦੋ, ਕਿੰਨੇ? ਚੌਵੀ ਸੌ ਸਤੱਤਰ ਜਿਹੜੇ ਹੈ ਉਹ ਬੱਚਿਆਂ ਦੀ ਗਿਣਤੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਘਟਾਓ ਕਰਨਾ ਬੱਚੋ। ਠੀਕ ਹੈ, ਤੇ ਉਰੇ ਦੱਸਣਾ ਉਰੇ ਕੀ ਆਊਗਾ। ਇਹ ਡੈਸ਼ ਹੈ ਉਰੇ, ਉਰੇ ਇੱਕ, ਠੀਕ ਹੈ, ਉਰੇ ਦੱਸਣਾ ਕੀ ਆਊਗਾ। ਆ ਦੇਖੋ, ਅਠਾਨਵੇਂ ਪੰਜ ਸੌ ਉਨਤਾਲੀ, ਇਹ ਅਠਾਨਵੇਂ ਪੰਜ ਸੌ ਚਾਲੀ, ਤੇ ਕਿੰਨੇ ਦਾ ਫਰਕ ਹੈ? ਇੱਕ ਦਾ ਫਰਕ ਹੈ ਨਾ, ਤਾਂ ਉਰੇ ਇੱਕ ਆ ਜਾਊਗਾ, ਇਹਦਾ ਮਤਲਬ ਆ ਰਿਹਾ। ਠੀਕ ਹੈ, ਅੱਗੇ ਦੇਖੋ, ਉਰੇ ਵੀ ਬੱਚੋ ਬਾਕਸ ਹੈ। ਠੀਕ ਹੈ, ਦੱਸਣਾ ਆਪਾਂ ਨੇ ਆ ਕੀ ਹੈ। ਨੌ ਸੌ ਨੜਿਨਵੇਂ ਹੈ ਤੇ ਇੱਧਰ ਕਿੰਨਾ ਦੇ ਰੱਖਿਆ? ਇੱਕ ਲੱਖ ਦੇ ਰੱਖਿਆ। ਵੀ ਕਿੰਨੇ ਹੋਰ ਜੋੜੀਏ ਕਿ ਇੱਕ ਲੱਖ ਹੋ ਜੇ? ਜੇ ਇੱਕ ਲੱਖ ਚੋਂ ਮੈਂ ਇਹਨੂੰ ਘਟਾ ਲਾਂ ਤਾਂ ਮੈਨੂੰ ਪਤਾ ਲੱਗ ਜਾਊਗਾ ਵੀ ਕਿੰਨੇ ਹੋਰ ਜੋੜਾਂ। ਇੱਕ ਲੱਖ ਚੋਂ ਆਪਾਂ ਘਟਾ ਲੈਂਦੇ ਆ ਇਹਨੂੰ।
ਦਸ ਤੋਂ ਨੌ ਗਏ ਇੱਕ, ਨੌ ਤੋਂ ਨੌ ਇੱਕ ਗਏ ਜ਼ੀਰੋ, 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 ਨੌ, ਯਾਨੀ ਕਿ ਨੱਬੇ ਹਜ਼ਾਰ ਇੱਕ ਹੋਰ ਜੋੜ ਦਾਂਗੇ ਤਾਂ ਇਹਦੇ ਬਰਾਬਰ ਹੋ ਜਾਣਗੇ। ਆ ਰਿਹਾ, ਠੀਕ ਹੈ। ਅੱਗੇ ਦੇਖੋ, ਕਿੰਨੇ ਇਸ ਤੋਂ ਘਟਾਈਏ ਕਿ ਨੌ ਸੌ ਨੜਿਨਵੇਂ ਹੋ ਜਾਣ? ਕਿੰਨੇ ਦਾ ਫਰਕ ਹੈ? ਇੱਕ ਦਾ ਫਰਕ ਹੈ, ਆ ਇੱਕ, ਠੀਕ ਹੈ। ਅੱਗੇ ਦੇਖੋ, ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਅਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਦਾ ਅੰਤਰ। ਪੰਜ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਇਹ ਹੋ ਇਹ ਹੋਊਗੀ ਬੱਚੋ, ਠੀਕ ਹੈ। ਤੇ ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ, ਚਾਰ ਅੰਕਾਂ ਦੀ ਵੱਡੀ ਤੋਂ ਵੱਡੀ ਸੰਖਿਆ ਨੌ ਹਜ਼ਾਰ ਨੌ ਸੌ ਨੜਿਨਵੇਂ, ਇਹਦਾ ਅੰਤਰ ਦੱਸਣਾ ਆਪਾਂ ਨੇ। ਤਾਂ ਅੰਤਰ ਕੀ ਹੋ ਜਾਊਗਾ? ਵੈਸੇ ਤਾਂ ਦੇਖਣ ਤੋਂ ਹੀ ਪਤਾ ਚੱਲ ਰਿਹਾ ਆਪਾਂ ਨੂੰ ਅੰਤਰ, ਫਿਰ ਵੀ ਆਪਾਂ ਕਰਕੇ ਦੇਖ ਲੈਂਦੇ ਹਾਂ। ਠੀਕ ਹੈ, ਦਸ ਸੌ ਨੌ ਗਏ ਇੱਕ, ਜ਼ੀਰੋ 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 ਜ਼ੀਰੋ, ਅੰਤਰ ਕੀ ਆ ਗਿਆ ਆਪਣਾ? ਇੱਕ, ਇੱਕ ਅੰਤਰ ਆ ਗਿਆ, ਕਿਉਂਕਿ ਨੌ ਨੌ ਹਜ਼ਾਰ ਨੌ ਸੌ ਨੜਿਨਵੇਂ 'ਚ ਇੱਕ ਜੋੜ ਦਿਆਂਗੇ ਦਸ ਹਜ਼ਾਰ ਹੋ ਜਾਣਗੇ। ਠੀਕ ਹੈ ਬੱਚੋ, ਅੱਗੇ ਦੇਖੋ, ਦੋ ਜ਼ੀਰੋ ਚਾਰ ਛੇ ਸੱਤ ਅੰਕਾਂ ਤੋਂ ਬਣੀ ਪੰਜ ਅੰਕਾਂ ਦੀ ਵੱਡੀ ਤੋਂ ਵੱਡੀ ਅਤੇ ਛੋਟੀ ਤੋਂ ਛੋਟੀ ਸੰਖਿਆ ਦਾ ਜੋੜਫਲ। ਜਦੋਂ ਵੀ ਕੋਈ ਵੱਡੀ ਤੋਂ ਵੱਡੀ ਸੰਖਿਆ ਬਣਾਉਣੀ ਹੋਵੇ ਤਾਂ ਪਹਿਲੇ ਵੱਡਾ ਫਿਰ ਉਸ ਤੋਂ ਛੋਟਾ, ਇਸ ਤਰ੍ਹਾਂ ਚੱਲਦਾ ਹੁੰਦਾ ਘਟਦੇ ਕ੍ਰਮ ਵਿੱਚ। ਘਟਦੇ ਕ੍ਰਮ ਵਿੱਚ ਲਾਓ ਇਹਨੂੰ ਪਹਿਲੇ ਤਾਂ। ਇਹ ਤਾਂ ਹੋ ਗਈ ਵੱਡੀ ਤੋਂ ਵੱਡੀ ਸੰਖਿਆ। ਜਦੋਂ ਛੋਟੀ ਤੋਂ ਛੋਟੀ ਸੰਖਿਆ ਬਣਾਉਣੀ ਹੁੰਦੀ ਹੈ ਤਾਂ ਪਹਿਲੇ ਛੋਟਾ, ਫਿਰ ਉਸ ਤੋਂ ਵੱਡਾ, ਫਿਰ ਉਸ ਤੋਂ ਵੱਡਾ। ਜੇ ਆਪਾਂ ਛੋਟਾ ਇਸ ਤਰ੍ਹਾਂ ਲਾਉਂਦੇ ਹਾਂ ਤਾਂ ਬੱਚਾ ਦੇਖੋ, ਅੱਗੇ ਜ਼ੀਰੋ ਦੀ ਕੋਈ ਵੈਲਿਊ ਨਹੀਂ ਹੁੰਦੀ, ਚਾਰ ਅੰਕਾਂ ਦੀ ਹੋਊਗੀ, ਪੰਜ ਅੰਕਾਂ ਦੀ ਨਹੀਂ ਹੋਊਗੀ। ਇਸ ਕਰਕੇ ਆਪਾਂ ਨੇ ਕੀ ਕਰਨਾ ਹੁੰਦਾ ਹੈ? ਆਪਾਂ ਨੇ ਜਿਹੜੇ ਅੱਗੇ ਵਾਲੇ ਦੋ ਅੰਕ ਹੈ ਉਹਨੂੰ ਬਦਲਣਾ ਹੁੰਦਾ ਹੈ, ਬਾਕੀ ਇਸ ਤਰ੍ਹਾਂ, ਠੀਕ ਹੈ। ਇਹਦਾ ਜੋੜਫਲ ਸੱਤ ਅੱਠ ਅੱਠ ਛੇ ਨੌ, ਠੀਕ ਹੈ, ਛਿਆਨਵੇਂ ਹਜ਼ਾਰ ਅੱਠ ਸੌ ਸਤਾਸੀ, ਛਿਆਨਵੇਂ ਹਜ਼ਾਰ ਅੱਠ ਸੌ ਸਤਾਸੀ। ਠੀਕ ਹੈ ਬੱਚੋ, ਅੱਗੇ ਦੇਖੋ, ਜੇ ਕਿਸੇ ਨੂੰ ਵੀ ਜ਼ੀਰੋ ਨਾਲ ਗੁਣਾ ਕਰਦੇ ਉਹ ਆਨਸਰ ਜ਼ੀਰੋ ਹੀ ਹੋ ਜਾਂਦਾ ਹੈ। ਆ ਰਿਹਾ, ਠੀਕ ਹੈ। ਆ ਦੇਖੋ ਬੱਚੋ, ਉਰੇ ਪਚੱਤਰ ਸੌ ਹੈ, ਉਰੇ ਚਾਲੀ ਹੈ, ਉਰੇ ਚਾਲੀ ਹੈ, ਉਰੇ ਕਿੰਨਾ ਹੋਊਗਾ? ਚਾਲੀ ਨਾਲ ਚਾਲੀ ਕੱਟ ਗਿਆ, ਉਰੇ ਕਿੰਨਾ ਹੋਊਗਾ? ਪਚੱਤਰ ਸੌ ਹੋਊਗਾ, ਪਚੱਤਰ ਸੌ ਬਚ ਗਿਆ, ਠੀਕ ਹੈ। ਉਰੇ ਦੇਖੋ ਬੱਚੋ ਕਿੰਨਾ ਹੋਊਗਾ ਕਿ ਹਜ਼ਾਰ ਆ ਜੇ। ਕਿਹਨੂੰ ਆਪਾਂ ਹਜ਼ਾਰ, ਇਹਨੂੰ ਸੌ ਨਾਲ ਭਾਗ ਕਰਾਂਗੇ ਕਿ ਹਜ਼ਾਰ ਆ ਜੇ। ਦੇਖੋ, ਜਦੋਂ ਇਸ ਤਰ੍ਹਾਂ ਹੁੰਦਾ ਬੱਚੋਂ ਤਾਂ ਜਿਹੜਾ ਇੱਧਰ ਭਾਗ ਹੁੰਦਾ ਉੱਧਰ ਜਾ ਕੇ ਗੁਣਾ 'ਚ ਹੋ ਜਾਂਦਾ। ਤਾਂ ਦੇਖੋ ਆਪਾਂ ਇਸ ਤਰ੍ਹਾਂ ਬਣ ਜਾਂਦਾ ਹੈ। ਤਾਂ ਦੇਖੋ, ਦੋ ਜ਼ੀਰੋ ਇਹਦੀ, ਤਿੰਨ ਜ਼ੀਰੋ ਇਹਦੀ, ਕਿੰਨੀ ਹੋ ਗਈ? ਪੰਜ ਜ਼ੀਰੋ ਹੋ ਗਈ। ਤਾਂ ਪੰਜ ਜ਼ੀਰੋ ਵਾਲਾ ਦੇਖੋ ਇੱਕ ਲੱਖ ਆ ਰਿਹਾ। ਠੀਕ ਹੈ, ਅੱਗੇ ਦੇਖੋ, ਇੱਕ ਕਿਤਾਬ ਦਾ ਮੁੱਲ ਉਨਾਸੀ ਹੈ ਤੇ ਬਾਰਾਂ ਕਿਤਾਬਾਂ ਦਾ ਮੁੱਲ ਕਿੰਨਾ ਹੋਊਗਾ? ਇਹਨੂੰ ਬਾਰਾਂ ਨਾਲ ਗੁਣਾ ਕਰ ਦਿਆਂਗੇ ਬੱਚੋ। ਨੌ ਦੂਣੀ ਅਠਾਰਾਂ, ਇੱਕ, ਸੱਤ ਚੌਦਾਂ ਤੇ ਪੰਦਰਾਂ, ਆ ਕੀ ਹੋਗਾ? ਨੌ ਤੇ ਸੱਤ ਜੋੜ ਕਰਨਾ, ਅੱਠ, ਚੌਦਾਂ, ਇੱਕ ਕੈਰੀ, ਸੱਤ ਇੱਕ ਅੱਠ ਇੱਕ ਨੌ, ਨੌ ਸੌ ਅਠਤਾਲੀ ਆ ਰਿਹਾ। ਠੀਕ ਹੈ ਬੱਚੋ, ਅੱਗੇ ਦੇਖੋ। ਗੀਤਾ ਕੋਲ ਇੱਕ ਸੌ ਪਚੱਤਰ ਰੁਪਏ ਹਨ। ਉਸ ਉਹ ਕਿੰਨੇ ਬੱਚਿਆਂ ਵਿੱਚ ਇਹ ਰੁਪਏ ਵੰਡੇ ਜਾਂ ਤਾਂ ਜੇ ਹਰੇਕ ਬੱਚੇ ਨੂੰ ਪੱਚੀ ਰੁਪਏ ਮਿਲਣ? ਇਹ ਕਹਿੰਦਾ ਹਰੇਕ ਬੱਚੇ ਨੂੰ ਪੱਚੀ ਮਿਲਣੇ, ਕਿੰਨੇ ਬੱਚਿਆਂ ਵਿੱਚ ਵੰਡੇ? ਜਦੋਂ ਆਪਾਂ ਬਰਾਬਰ ਬਰਾਬਰ ਵੰਡਣ ਦੀ ਗੱਲ ਹੁੰਦੀ ਹੈ ਤਾਂ ਆਪਾਂ ਕੀ ਕਰਦੇ ਹੁੰਦੇ? ਭਾਗ ਕਰਦੇ ਹੁੰਦੇ ਨੇ। ਇਹਨੂੰ ਪੱਚੀ ਨਾਲ ਆਪਾਂ ਭਾਗ ਕਰ ਦਿਆਂਗੇ, ਕੀ ਆ ਜਾਊਗਾ? ਪੱਚੀ ਸੱਤੇ ਪੰਜ ਸੱਤੇ ਪੈਂਤੀ, ਤਿੰਨ ਤੇ ਸੱਤ ਚੌਦਾਂ, ਤਿੰਨ ਸਤਾਰਾਂ, ਪੱਚੀ ਸੱਤੇ ਇੱਕ ਸੌ ਪਝੱਤਰ। ਇਹ ਬਾਕੀ, ਇਹ ਆਪਣਾ ਭਾਗਫਲ। ਠੀਕ ਹੈ, ਕਿੰਨੇ ਬੱਚਿਆਂ 'ਚ ਵੰਡ ਵੰਡੇਗੀ? ਸੱਤ ਬੱਚਿਆਂ 'ਚ। ਠੀਕ ਹੈ ਬੱਚੋ, ਅੱਗੇ ਦੇਖੋ, ਉਰੇ ਦੱਸਣਾ ਕੀ ਆਊਗਾ। ਦੇਖੋ ਬੱਚੋ, ਸੱਤ ਸੌ ਗੁਣਾ ਅਠਾਈ ਸੌ ਗੁਣਾ ਇੱਕ। ਬੱਚੋ, ਇੱਧਰ ਜਿਹੜਾ ਗੁਣਾ 'ਚ ਹੁੰਦਾ, ਉੱਧਰ ਜਾ ਕੇ ਭਾਗ 'ਚ ਹੋ ਜਾਂਦਾ। ਉਹ ਜਿਹੜਾ ਇੱਧਰ ਭਾਗ 'ਚ ਹੁੰਦਾ, ਉੱਧਰ ਜਾ ਕੇ ਉਹ ਗੁਣਾ 'ਚ ਹੋ ਜਾਂਦਾ। ਦੋ ਜ਼ੀਰੋ ਨਾਲ ਦੋ ਜ਼ੀਰੋ ਕੱਟ ਗਏ, ਸੱਤ ਚੌਕ ਅਠਾਈ, ਕਿੰਨੇ ਆ ਗਿਆ? ਚਾਰ ਆ ਗਿਆ। ਠੀਕ ਹੈ ਬੱਚੋ, ਅੱਗੇ ਦੇਖੋ। ਇੱਕ ਨਾਲ ਭਾਗ ਕਰਦੇ ਹਾਂ ਤਾਂ ਕੋਈ ਫਰਕ ਨਹੀਂ ਪੈਂਦਾ, ਉਹੀ ਚੀਜ਼ ਰਹਿੰਦੀ ਹੈ ਬੱਚੋ। ਇੱਕ ਨਾਲ ਗੁਣਾ ਕਰਨ ਤੇ ਵੀ, ਇੱਕ ਨਾਲ ਭਾਗ ਕਰਨ ਤੇ ਵੀ ਕੋਈ ਫਰਕ ਨਹੀਂ ਪੈਂਦਾ। ਹੁਣ ਇਹ ਦੇਖੋ ਬੱਚੋ, ਜਦੋਂ ਇਹਨੂੰ ਇਹਦੇ ਨਾਲ ਅਠਾਸੀ ਨੜਿਨਵੇਂ ਨਾਲ ਭਾਗ ਕਰਾਂਗੇ ਤਾਂ ਕੀ ਆਊਗਾ? ਇੱਕ ਆ ਜਾਊਗਾ। ਠੀਕ ਹੈ ਬੱਚੋ, ਅੱਗੇ ਦੇਖੋ। ਇੱਕੀ, ਨੜਿਨਵੇਂ ਨੂੰ ਨੜਿਨਵੇਂ ਨਾਲ ਗੁਣਾ ਕਰਾਂਗੇ ਆਪਾਂ, ਨਿਮਨੇ ਇਕਿਆਸੀ, ਇਕਿਆਸੀ ਤੇ ਅੱਠ ਉਣਾਨਵੇਂ, ਫਿਰ ਉਹੀ ਸੇਮ ਚੀਜ਼ ਫਿਰ ਆ ਜਾਊਗੀ। ਤਾਂ ਇੱਕ ਦਸ ਕਿੰਨਾ ਆ ਗਿਆ? ਅਠਾਰਾਂ, ਇੱਕ ਕੈਰੀ, ਨੌ, ਅਠਾਨਵੇਂ ਜ਼ੀਰੋ ਇੱਕ, ਅਠਾਨਵੇਂ ਜ਼ੀਰੋ ਇੱਕ। ਠੀਕ ਹੈ ਬੱਚੋ, ਅੱਗੇ ਦੇਖੋ। ਕਾਪੀ ਦਾ ਜੇਕਰ ਪੰਦਰਾਂ ਕਾਪੀਆਂ ਦਾ ਮੁੱਲ ਨੱਬੇ ਹੈ ਤਾਂ ਇੱਕ ਕਾਪੀ ਦਾ ਮੁੱਲ ਕਿੰਨਾ? ਜਦੋਂ ਆਪਾਂ ਨੂੰ ਜ਼ਿਆਦਾ ਦਾ ਦੱਸਿਆ ਹੋਇਆ, ਇੱਕ ਦਾ ਪੁੱਛੇ ਤਾਂ ਆਪਾਂ ਕੀ ਕਰਦੇ ਹਾਂ? ਭਾਗ ਕਰਦੇ ਹਾਂ। ਨੱਬੇ ਨੂੰ ਭਾਗ ਕਰਨਾ ਪੰਦਰਾਂ ਨਾਲ, ਪੰਦਰਾਂ ਛਿੱਕੇ ਨੱਬੇ। ਠੀਕ ਹੈ, ਇਹ ਆਪਣਾ ਬਾਕੀ, ਇਹ ਆਪਣਾ ਭਾਗਫਲ।
ਠੀਕ ਹੈ, ਛੇ ਰੁਪਏ ਦੀ ਇੱਕ ਕਾਪੀ ਹੈ। ਠੀਕ ਹੈ ਬੱਚੋ, ਅੱਗੇ ਦੇਖੋ, ਦੋ ਸੰਖਿਆ ਦਾ ਗੁਣਨਫਲ ਦੋ ਸੌ ਛਪੰਜਾ ਹੈ। ਜੇਕਰ ਇੱਕ ਸੰਖਿਆ ਦੋ ਸੌ ਛਪੰਜਾ ਹੋਵੇ ਤਾਂ ਦੂਜੀ ਸੰਖਿਆ ਕੀ ਹੋਊਗੀ? ਇਹ ਕਹਿ ਰਿਹਾ ਵੀ ਦੋ ਸੰਖਿਆ ਦਾ, ਇੱਕ ਸੰਖਿਆ ਦੋ ਸੌ ਛਪੰਜਾ ਹੈ, ਇਹਨੂੰ ਕਿਹੜੀ ਸੰਖਿਆ ਨਾਲ ਜੋੜੀਏ ਕਿ ਦੋ ਸੌ ਛਪੰਜਾ ਆ ਜਾਏ? ਤਾਂ ਦੇਖੋ, ਦੋ ਸੌ ਛਪੰਜਾ, ਦੋ ਸੌ ਛਪੰਜਾ ਇੱਕ ਹੀ ਹੋਊਗਾ, ਇੱਕ ਨਾਲ ਹੀ ਕਰਾਂਗੇ। ਦੂਜੀ ਸੰਖਿਆ ਕੀ ਹੋਊਗੀ? ਇੱਕ ਹੋਊਗੀ। ਹੁਣ ਦੇਖੋ ਬੱਚੋ, ਇਹ ਕਹਿ ਰਿਹਾ ਕਿ ਅੱਠ ਸੌ ਚੁਰਾਨਵੇਂ ਨੂੰ ਸੌ ਨਾਲ ਗੁਣਾ ਕਰਦੇ ਹਾਂ ਤਾਂ ਇਹ ਆਉਂਦਾ ਹੈ, ਤੇ ਅੱਠ ਸੌ ਚੁਰਾਨਵੇਂ ਦਸ ਨਾਲ ਗੁਣਾ ਕਰਾਂ ਕੀ ਆਊਗਾ? ਦੇਖੋ, ਸੌ ਨਾਲ ਕਰਿਆ ਦੋ ਜ਼ੀਰੋ ਪਿੱਛੇ ਲੱਗ ਗਈ, ਦਸ ਨਾਲ ਕਰਾਂਗੇ ਤਾਂ ਇੱਕ ਜ਼ੀਰੋ ਪਿੱਛੇ ਲੱਗ ਜੂਗੀ, ਕਿਉਂਕਿ ਇਹਦੇ ਇੱਕ ਜ਼ੀਰੋ ਹੈ। ਠੀਕ ਹੈ, ਤਾਂ ਆ ਗਿਆ ਅੱਠ ਹਜ਼ਾਰ ਨੌ ਸੌ ਚਾਲੀ। ਠੀਕ ਹੈ ਬੱਚੋ, ਅੱਗੇ ਦੇਖੋ, ਇਹ ਬੋਰਡ ਮਾਸ ਵਾਲਾ ਆ ਗਿਆ ਬੱਚੋ। ਛੱਬੀ ਭਾਗ ਦੋ ਗੁਣਾ ਚਾਰ ਪਲੱਸ ਚਾਰ ਮਾਈਨਸ ਚਾਲੀ। ਪਹਿਲੇ ਭਾਗ ਕਰਨੀ ਆਪਾਂ ਨੇ। ਤੇਰਾਂ, ਤੇਰਾਂ ਗੁਣਾ ਚਾਰ, ਤੇਰਾਂ ਗੁਣਾ ਚਾਰ ਕਿੰਨਾ ਹੋ ਗਿਆ? ਬਵੰਜਾ ਪਲੱਸ ਚਾਰ ਮਾਈਨਸ ਚਾਲੀ। ਬਵੰਜਾ ਔਰ ਚਾਰ ਛਪੰਜਾ ਮਾਈਨਸ ਚਾਲੀ ਕਿੰਨਾ ਆ ਗਿਆ ਹੁਣ? ਸੋਲਾਂ, ਸੋਲਾਂ। ਠੀਕ ਹੈ ਬੱਚੋ, ਇਹ ਤੁਹਾਡੇ ਐਮ ਸੀ ਕਿਊ ਜਿਹੜੇ ਹੈ ਉਹ ਕੰਪਲੀਟ ਹੋ ਗਏ। ਇਹ ਚੈਪਟਰ ਤੁਹਾਡਾ ਕੰਪਲੀਟ ਹੋ ਗਿਆ। ਓਕੇ, thank you ਬੱਚੋ।